ਸਵਾਗਤ ਹੈ ਦੋਸਤੋ ਨਵੀਂ ਵੀਡੀਓ 'ਚ। ਅੱਜ ਆਪਾਂ ਨਿਕਲੇ ਹੈਗੇ ਆ ਸਰਹੱਦੀ ਪਿੰਡਾਂ ਦੀ ਸੈਰ 'ਚ। ਆਪਾਂ ਜਿਹੜੀ ਆਪਣੇ border ਤੇ ਪਿੰਡ ਲੱਗਦੇ ਹੈਗੇ ਆ, ਉਹ ਦੇਖਦੇ ਆ। ਆਪਾਂ ਹੈਗੇ ਸੀਗੇ, ਆਪਾਂ ਆਏ ਹੈਗੇ ਪੱਟੀ ਤੋਂ khemkaran. ਇਹ ਹੈਗਾ khemkaran ਰੋਡ, ਪੱਟੀ ਤੋਂ ਆਉਂਦਾ ਹੈਗਾ। ਪੱਟੀ ਸ਼ਹਿਰ ਜਿਹੜਾ ਕਿ ਬਹੁਤ ਪੁਰਾਣਾ ਸ਼ਹਿਰ ਆ, ਲਾਹੌਰ ਦਾ, ਲਾਹੌਰ ਡਿਸਟ੍ਰਿਕਟ ਦਾ ਇਹ ਤਹਿਸੀਲ ਸੀਗੀ ਤੇ ਹੁਣ ਇਹ ਚਲੋ ਇੰਡੀਆ 'ਚ ਆ ਗਿਆ ਕਰਕੇ ਹੁਣ ਇਹ ਤਰਨਤਾਰਨ ਡਿਸਟ੍ਰਿਕਟ ਦੀ ਤਹਿਸੀਲ ਹੈਗੀ ਆ। ਤੇ ਆਹ ਰੋਡ ਜਿਹੜਾ ਇਹ khemkaran ਜਾਂਦਾ। khemkaran ਜਿਹੜਾ ਸ਼ਹਿਰ ਹੈਗਾ ਜਮਾਂ border ਤੇ ਆ। ਹੁਣ ਆਪਾਂ ਚਲੋ ਚੱਲਦੇ ਆ ਸ਼ਹਿਰ। ਦੋਸਤੋ, ਇਹ ਹੈਗਾ khemkaran, ਆਪਾਂ ਪਹੁੰਚ ਗਏ। ਹੈਗਾ khemkaran ਦਾ ਬੱਸ ਸਟੈਂਡ। ਉਹ ਜਿੱਥੇ ਬੱਸ ਰੁਕੀ ਹੋਈ ਆ, ਉਹ ਉਹ ਹੈਗਾ ਬੱਸ ਸਟੈਂਡ। ਉੱਥੇ ਜਿਹੜੀਆਂ ਬੱਸਾਂ, ਇਹ ਲਾਸਟ ਲਾਸਟ ਸ਼ਹਿਰ ਹੈਗਾ ਇੰਡੀਆ ਪਾਕਿਸਤਾਨ ਦੇ border ਦਾ। ਤਰਨਤਾਰਨ ਵਾਲੀ ਸਾਈਡ ਤੋਂ, ਤਰਨਤਾਰਨ ਡਿਸਟ੍ਰਿਕਟ ਤੋਂ ਲਾਸਟ ਪਿੰਡ ਹੈ, ਸ਼ਹਿਰ ਹੈਗਾ, ਸੌਰੀ city ਆ ਇਹ khemkaran. ਆ ਇਹਦਾ ਬੱਸ ਸਟੈਂਡ ਆ ਤੇ ਆ ਹੈਗਾ ਬੱਸ ਸਟੈਂਡ ਦੇ ਨਾਲ ਦੀਆਂ ਦੁਕਾਨਾਂ। ਇਸ ਤੋਂ ਅੱਗੇ ਰੋਡ ਨਹੀਂ ਜਾਂਦਾ, ਕਹਿੰਦੇ ਲਾਸਟ ਰੋਡ ਹੈਗਾ, ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ ਹੈਗਾ, ਪਾਕਿਸਤਾਨ ਦਾ border ਆ। ਚਲੋ ਆਪਾਂ ਦੇਖਦੇ ਹਾਂ।
ਰਸਤੇ ਹੀ ਨਾ ਗਾਂ ਹੁੰਦਾ ਨੇ।
ਇਸ ਸਾਈਡ ਤੇ ਰੇਲਵੇ ਸਟੇਸ਼ਨ ਆ, ਆਪਾਂ ਰੇਲਵੇ ਸਟੇਸ਼ਨ ਚੱਲਦੇ ਆ।
ਆਪਾਂ ਪਹੁੰਚ ਗਏ ਰੇਲਵੇ ਸਟੇਸ਼ਨ, khemkaran ਦਾ ਰੇਲਵੇ ਸਟੇਸ਼ਨ। ਉਹ ਬੋਰਡ ਲੱਗਿਆ ਉੱਪਰ, ਪਰ ਬੋਰਡ ਤੇ ਕੁਝ ਲਿਖਿਆ ਨਹੀਂ ਹੈਗਾ, ਸ਼ਾਇਦ ਪੇਂਟ ਪੂੰਟ ਨਵਾਂ ਕਰਨਾ। ਇਹ ਹੈਗਾ ਇੰਨਾ ਰੇਲਵੇ ਦਾ ਜਿਹੜੇ ਕਮਰੇ ਵਗੈਰਾ ਬਣਿਆ, ਵੇਟਿੰਗ ਰੂਮ ਬਣਿਆ ਹੈਗਾ। ਆਪਾਂ ਦੇਖਦੇ ਹਾਂ ਅੱਗੇ। ਇਹ ਵੇਟਿੰਗ ਰੂਮ, ਟਿਕਟ ਖਿੜਕੀ। ਇਹ ਹੈਗਾ ਪਲੇਟਫਾਰਮ, ਇਹ ਹੈਗੇ ਕਮਰੇ, ਰੇਲਵੇ ਸਟੇਸ਼ਨ। ਉਹ ਲਿਖਿਆ ਰੇਲਵੇ ਸਟੇਸ਼ਨ ਮਾਸਟਰ। ਆ ਹੈਗਾ ਰੇਲਵੇ ਸਟੇਸ਼ਨ khemkaran. ਇਹ ਹੈਗਾ ਸਰਹੱਦੀ ਏਰੀਆ ਹੈਗਾ, border ਏਰੀਆ। ਦੇਖੋ ਕੋਈ ਗੱਡੀ ਨਹੀਂ ਆਉਂਦੀ ਇੱਥੇ। ਦੇਖੋ ਕੋਈ ਕੋਈ ਵੀ ਇੱਥੇ ਮੁਸਾਫਰ, ਕੋਈ ਪੈਸੰਜਰ ਨਹੀਂ ਬੈਠਾ, ਕਿਉਂਕਿ ਇੱਥੇ ਇੱਕ ਹੀ ਗੱਡੀ ਆਉਂਦੀ ਆ, ਸ਼ਾਇਦ ਡੀ ਐਮ ਯੂ ਆਉਂਦੀ ਹੈਗੀ ਅੰਮ੍ਰਿਤਸਰ ਤੋਂ। ਉਹ ਹੀ ਨਹੀਂ ਪਤਾ ਦੋ ਚੱਕਰ ਲਾਉਂਦੀ ਆ ਕਿ ਤਿੰਨ ਲਾਉਂਦੀ ਆ ਇੱਕ ਦਿਨ 'ਚ ਇਹ ਬੈਠਣ ਲਈ। ਉਹ ਸਾਹਮਣੇ ਬੋਰਡ ਲੱਗਿਆ khemkaran, ਉਹ ਲਿਖਿਆ ਹੈਗਾ। ਏਰੀਆ ਬਹੁਤ ਵਧੀਆ, ਸ਼ਾਂਤ ਏਰੀਆ, ਕਿਉਂਕਿ border ਏਰੀਆ ਸਾਰੇ ਸ਼ਾਂਤ ਏਰੀਆ ਹੁੰਦੇ। ਇੱਥੇ ਜ਼ਿਆਦਾ ਕੋਈ ਨਾ ਤਾਂ ਫੈਕਟਰੀਆਂ ਵਗੈਰਾ ਹੁੰਦੀਆਂ ਮਤਲਬ, ਤੇ ਨਾ ਹੀ ਜ਼ਿਆਦਾ ਹਾਈਵੇ ਦਾ ਸ਼ੋਰ ਵਗੈਰਾ ਹੁੰਦਾ, ਸ਼ਾਂਤ ਏਰੀਏ ਹੁੰਦੇ ਆ। ਆ ਦੇਖੋ ਇਹ ਹੈਗਾ ਰੇਲਵੇ ਸਟੇਸ਼ਨ, ਆਹ ਪਲੇਟਫਾਰਮ ਜਿੱਥੇ ਆਪਾਂ ਖੜੇ ਆ, ਇਹ ਪਲੇਟਫਾਰਮ ਹੈਗਾ ਤੇ ਆਹ ਦੋ ਲਾਈਨਾਂ। ਇਹ ਇੱਥੋਂ ਆਹ ਰੋਡ ਜਾਂਦਾ, ਆਹ ਲਾਈਨ ਸਿੱਧੀ ਜਾਂਦੀ ਅੰਮ੍ਰਿਤਸਰ, ਇਹ ਅੰਮ੍ਰਿਤਸਰ ਜਾਂਦੀ ਹੈਗੀ ਆ, ਤੇ ਆਹ ਜਾਂਦੀ ਸਿੱਧੀ ਲਾਹੌਰ, khemkaran ਤੋਂ ਲਾਹੌਰ। ਸ਼ਾਇਦ ਜਿਹੜੀ ਸਾਡੀ ਟ੍ਰੇਨ ਆ ਨਾ, ਇੰਡੀਆ ਦੀ ਆਪਣੀ ਟ੍ਰੇਨ ਹੈਗੀ ਆ, ਉਹ ਇੱਥੋਂ ਵਾਪਸ ਮੁੜ ਜਾਂਦੀ, ਅੱਗੇ ਨਹੀਂ ਜਾਂਦੀ, ਕਿਉਂਕਿ ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ। ਇਸ ਤੋਂ ਅੱਗੇ ਇਸ ਤੋਂ ਅੱਗੇ ਆਇਆ ਇੱਕ ਕਿਲੋਮੀਟਰ ਤੇ ਤਾਂ ਤਾਰ ਲੱਗੀ ਹੈਗੀ ਹੈ border, ਇਸ ਤੋਂ ਅੱਗੇ।
ਆਪਾਂ ਪੁੱਛਦੇ ਇੱਥੋਂ ਕੋਈ ਮਿਲ ਗਿਆ ਤਾਂ ਕਿੰਨੀ ਦੂਰ ਆ border. ਸ਼ਹਿਰ ਜਮਾਂ border ਤੇ ਆ, ਪਰ ਇੱਥੋਂ ਦੇਖਦੇ ਆ ਜ਼ੀਰੋ ਲਾਈਨ ਕਿੰਨੀ ਦੂਰ ਹੈਗੀ ਆ। ਵੀਰੇ ਇੱਕ ਮਿੰਟ ਆਈ, ਇੱਥੋਂ ਜ਼ੀਰੋ ਲਾਈਨ border ਕਿੰਨੀ ਦੂਰ ਆ?
ਆਹ ਆਹ ਡਰੈਨ ਨੀ ਕਿੱਥੇ ਉਹਦੀ ਤੱਕ ਆਹ ਡਰੈਨ ਆ ਸਾਹਮਣੇ।
ਕਿੱਥੇ ਕੁ? ਅੱਛਾ, ਆਹ ਜਿੱਥੇ ਉਹ ਦਰਖਤ ਜੇ ਜ਼ਿਆਦੇ ਆ,
ਹਾਂਜੀ, ਉਹਦੀ ਤੱਕ।
ਉਹ ਜਿਹੜੇ ਦਰਖਤ ਜੇ ਲੱਗੇ ਹੈਗੇ ਹਨਾ।
ਹਾਂਜੀ, ਆਹ ਸਿੱਧਾ ਹੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਹੜੀ ਟ੍ਰੇਨ ਆਉਂਦੀ ਆ, ਇਹ ਕਿੰਨੇ ਦਿਨ ਚ ਕਿੰਨੇ ਚੱਕਰ ਲਾਉਂਦੀ ਇਹ?
ਇਹ ਦੋ ਲਾਉਦੀ ਤਿੰਨ।
ਨਹੀਂ, ਚਾਰ ਲਾਉਂਦੀ ਆ।
ਚਾਰ ਚੱਕਰ ਲਾਉਂਦੀ ਆ।
ਨਹੀਂ, ਤਿੰਨ ਲਾਉਂਦੀ ਹੈ।
ਹਾਂ, ਇੱਕ ਸਵੇਰੇ, ਇੱਕ ਗਿਆਰਾਂ ਵਜੇ, ਇੱਕ ਬ- ਤਿੰਨ ਵਾਲੀ ਤੇ ਇੱਕ ਰਾਤ ਵਾਲੀ।
ਕਿੰਨੀਆਂ ਕੁ ਸਵਾਰੀਆਂ ਜਦੋਂ ਇੱਧਰੋਂ ਜਾਂਦੇ, ਕਿੰਨੀਆਂ ਕੁ ਸਵਾਰੀਆਂ ਹੁੰਦੀਆਂ?
ਹੋ ਜਾਂਦੀਆਂ ਪੰਜਾਹ ਦੇ ਲਗਭਗ।
ਘੱਟ ਹੀ ਹੁੰਦੀਆਂ ਹਨਾ।
ਘੱਟ ਵੀ ਹੋਏ।
ਛੋਟੀ ਗੱਡੀ ਆਉਂਦੀ ਇੱਥੇ, ਪੰਜ ਛੇ ਡੱਬੇ ਹੋਣੇ ਹਨਾ, ਤੇ ਇੱਥੋਂ ਵਾਪਸ ਮੁੜ ਜਾਂਦੀ ਫਿਰ।
ਹਾਂ, ਛੋਟੀ ਵਾਲੀ। ਹਾਂ, ਇੰਨੇ ਹੁੰਦੇ। ਹਾਂ ਹਾਂਜੀ, ਇੱਧਰ ਤਾਂ ਪਾਕਿਸਤਾਨ ਵੀ।
ਹਾਂ, ਇੱਧਰ ਤਾਂ ਪਾਕਿਸਤਾਨ ਆ, ਇੱਥੋਂ ਵਾਪਸ ਮੁੜ ਜਾਂਦੀ ਫਿਰ ਹਨਾ।
ਹਾਂ, ਉੱਥੋਂ ਵਾਪਸ ਮੁੜ ਇਹਦਾ border.
ਹਾਂ, ਇੱਧਰ border ਆ। ਠੀਕ ਹੈ, ਠੀਕ ਹੈ, ਓਕੇ। ਤੁਸੀਂ ਆਹ ਪਿੰਡ ਦੇ ਹੋ?
ਹਾਂ, ਪਿੰਡ ਦੇ।
ਠੀਕ ਹੈ, ਠੀਕ ਹੈ। ਇਹ ਇਹ ਲਾਸਟ ਇੱਥੋਂ ਹੀ ਵਾਪਸ ਮੁੜ ਜਾਂਦੀ ਟ੍ਰੇਨ। ਬੱਚੇ ਵੀ ਕਹਿੰਦੇ ਹੈਗੇ ਆ ਅੱਗੇ border ਆ ਤੇ ਇੱਧਰ ਅੰਮ੍ਰਿਤਸਰ ਤੋਂ ਟ੍ਰੇਨ ਆਉਂਦੀ ਆ। ਰੇਲਵੇ ਸਟੇਸ਼ਨ ਦੇਖ ਲਿਆ, ਹੁਣ ਆਪਾਂ ਅੱਗੇ ਚੱਲਦੇ ਹਾਂ। ਦੇਖੋ ਲਿਖਿਆ ਹੈਗਾ ਇੰਡੀਆ ਪਾਕ border, ਭਾਰਤ ਪਾਕ ਸੀਮਾ। ਇਹ ਤੋਂ ਅੱਗੇ ਇੰਡੀਆ ਦਾ border ਹੈਗਾ, ਉਹ ਆਪਾਂ ਦੇਖਦੇ ਹਾਂ। ਆਹ ਦੇਖੋ ਇਹ ਏਰੀਏ ਦਾ ਵਿਊ ਪਿੰਡ ਦਾ। ਦੋਸਤੋ, ਜਦੋਂ ਆਪਾਂ ਆਏ ਸੀ ਨਾ, ਤੁਹਾਨੂੰ ਦਿਖਾਇਆ ਇੰਡੀਆ ਪਾਕ border ਦਾ ਬੋਰਡ ਲੱਗਿਆ ਸੀਗਾ। ਉਸ ਤੋਂ ਅੱਗੇ khemkaran ਜਦੋਂ ਲੰਘਦੇ ਆਪਾਂ, ਕੋਈ ਪਿੰਡ ਨਹੀਂ ਆਉਂਦਾ, ਬਟ ਖੇਤ ਵਧੀਆ। ਦੇਖੋ ਕਣਕਾਂ ਜਿਹੜੀਆਂ ਵਧੀਆ, ਖੇਤ ਖੂਤ ਬਹੁਤ ਆ। ਇਹ ਰੋਡ ਆਉਂਦੇ ਆ, ਬਟ ਪਿੰਡ ਕੋਈ ਨਹੀਂ ਹੈਗਾ ਮੀਲਾਂ ਤੱਕ। ਦੇਖੋ ਕੋਈ ਪਿੰਡ ਨਹੀਂ ਹੈਗਾ, ਕਿਉਂਕਿ border ਲਾਈਨ ਜਿਹੜੀ ਜ਼ੀਰੋ ਲਾਈਨ ਉਹ ਅੱਗੇ ਆ। ਆਪਾਂ ਚਲੋ ਜਾ ਕੇ ਦੇਖਦੇ ਹਾਂ।
ਦੋਸਤੋ, ਆਪਾਂ ਨੇ border ਦੇਖ ਲਿਆ, ਪਰ ਸਿਕਿਉਰਿਟੀ ਦੇ ਪਰਪਸ ਤੇ ਆਪਾਂ ਅੱਗੇ ਸ਼ੂਟ ਨਹੀਂ ਕਰਾਂਗੇ। ਆਹ ਹੈਗਾ ਆਪਣੀ ਜ਼ੀਰੋ ਲਾਈਨ, border ਲਾਈਨ ਉਹ ਦਿਸ ਰਹੀ ਹੈਗੀ। ਤੇ ਇੱਥੇ ਜਿੱਥੇ ਆਪਾਂ ਖੜੇ ਸੀਗੇ border ਤੇ, ਇੱਥੋਂ ਆਪਾਂ ਨੇ ਆਪਣੀ ਗੱਲ ਹੋਈ ਆਰਮੀ ਦੇ ਨਾਲ, ਉਹ ਕਹਿੰਦੇ ਕਿ ਇੱਥੋਂ ਪੰਜ ਕਿਲੋਮੀਟਰ ਉੱਥੇ ਨਾ ਇੱਕ ਮੀਲ ਪੱਥਰ ਲੱਗਿਆ ਸੀਗਾ। ਕਹਿੰਦੇ ਪੰਜ ਕਿਲੋਮੀਟਰ ਇੱਥੋਂ border ਆ ਇਸ ਰੋਡ ਤੋਂ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਕਸੂਰ ਸ਼ਹਿਰ ਹੈਗਾ ਪਾਕਿਸਤਾਨ ਦਾ, ਉੱਥੇ ਨਾ ਮੀਲ ਪੱਥਰ ਲੱਗਿਆ ਸੀਗਾ। ਹੁਣ ਆਪਾਂ ਚੱਲਦੇ ਹਾਂ ਵਾਪਸ ਸ਼ਹਿਰ, ਦੇਖਦੇ ਹਾਂ ਬਾਕੀ। ਦੋਸਤੋ, ਇਹ ਹੈਗਾ khemkaran ਸ਼ਹਿਰ, ਪਿੰਡਾਂ ਦਾ ਭੁਲੇਖਾ ਪਾਉਂਦਾ ਇਹ ਸ਼ਹਿਰ ਆ ਸਾਡਾ khemkaran, ਡਿਸਟ੍ਰਿਕਟ ਹੈਗਾ ਤਰਨ ਤਾਰਨ। ਇਹ ਦੇਖੋ, ਕਿਉਂਕਿ ਇਹਦੀ ਜ਼ਿਆਦਾ ਡਿਵੈਲਪਮੈਂਟ ਤਾਂ ਨਹੀਂ ਹੋਈ ਸ਼ਾਇਦ ਇਹ border ਏਰੀਆ ਕਰਕੇ। ਆ ਦੇਖੋ ਸਾਈਡ ਤੇ ਦੇਖੋ, ਐਂ ਲੱਗਦਾ ਹੈਗਾ ਕਿ ਜਿਵੇਂ ਪਿੰਡ ਦੀਆਂ ਸ਼ਾਪ, ਪਿੰਡ ਦੀਆਂ ਦੁਕਾਨਾਂ ਹੁੰਦੀਆਂ, ਇੰਨੀ ਡਿਵੈਲਪਮੈਂਟ ਹੈ ਨਹੀਂ ਗੀ। ਪਰ ਸੋਹਣਾ ਸ਼ਹਿਰ ਆ ਫਿਰ ਵੀ ਠੀਕ ਆ, ਸਹੂਲਤ ਦੀ ਹਰੇਕ ਚੀਜ਼ ਇੱਥੋਂ ਮਿਲ ਜਾਂਦੀ ਆ, ਇੰਨਾ ਹੀ ਬਹੁਤ ਆ ਲੋਕਾਂ ਦੇ ਲਈ। ਦੋਸਤੋ, ਇਹ ਹੈਗਾ khemkaran city ਦਾ ਮੇਨ ਬਾਜ਼ਾਰ। ਆਪਾਂ ਚੌਂਕ 'ਚ ਖੜੇ ਆ। ਆ ਇੱਕ ਬਾਜ਼ਾਰ ਆਹ ਹੈਗਾ, ਇੱਕ ਇਸ ਸਾਈਡ ਆ, ਤੇ ਆਹ ਹੈਗਾ ਮੇਨ ਬਾਜ਼ਾਰ। ਆਪਾਂ ਦੇਖਦੇ ਇੱਧਰ ਵੀ ਕੁਝ ਸ਼ਾਪ ਹੈਗੀਆਂ, ਇਸ ਸਾਈਡ ਮੇਨ ਬਾਜ਼ਾਰ ਆ। ਇਸ ਬਾਜ਼ਾਰ ਦੇ ਵਿੱਚ ਬਾਈਕ ਵੀ ਆ ਜਾਊਗਾ, ਪੈਦਲ, ਵੈਸੇ ਪੈਦਲ ਵਧੀਆ ਹੈਗਾ। ਡੇਲੀ ਯੂਜ਼ ਵਾਲੀ ਹਰੇਕ ਚੀਜ਼ ਇੱਥੋਂ ਮਿਲ ਜਾਂਦੀ ਆ। ਬਾਜ਼ਾਰ ਤਾਂ ਵੈਸੇ ਹੀ ਪੈਦਲ ਵਾਲਾ ਹੀ ਹੈਗਾ, ਛੋਟਾ ਬਾਜ਼ਾਰ। ਆਹ ਦੇਖੋ, ਵਧੀਆ ਦੁਕਾਨਾਂ ਹੈਗੀਆਂ। ਕਾਫੀ ਲੰਬਾ ਬਾਜ਼ਾਰ ਆ ਇਹ, ਅੱਧਾ ਕਿਲੋਮੀਟਰ ਹੋਊਗਾ। ਹਰੇਕ ਚੀਜ਼ ਮਿਲਦੀ ਆ ਇੱਥੋਂ। ਇਹ ਹੈਗਾ ਮੇਨ ਬਾਜ਼ਾਰ ਜਿਹੜਾ ਸ਼ਹਿਰ ਦਾ, khemkaran ਸ਼ਹਿਰ ਦਾ ਮੇਨ ਬਾਜ਼ਾਰ। ਬਾਹਰੋਂ ਜਿਹੜੀ ਝਲਕ ਆ ਉਹ ਤਾਂ ਪਿੰਡ ਵਾਲੀ ਪੈਂਦੀ ਹੈਗੀ ਆ, ਇੰਜ ਲੱਗਦਾ ਆਪਾਂ ਕਿਸੇ ਵੱਡੇ ਪਿੰਡ 'ਚ ਆ ਗਏ, ਕਿਉਂਕਿ ਕਈ ਪਿੰਡ ਨਾ ਜਿਹੜੇ ਹੈਗੇ ਆ ਬਹੁਤ ਡਿਵੈਲਪ ਆ। ਠੀਕ ਆ, ਤੇ ਠੀਕ ਆ, ਇਹ ਜਿੱਡਾ ਕੁ ਇਹ ਸ਼ਹਿਰ ਹੈਗਾ ਉਹਨਾਂ ਬਾਜ਼ਾਰ ਵਧੀਆ ਹੈਗਾ।
ਇੱਧਰ ਵੀ ਸ਼ਾਪ ਹੈਗੀ ਆ ਤੇ ਸਿੱਧਾ ਬਸ ਉਹ ਅੱਗੇ ਤੱਕ ਬਾਜ਼ਾਰ ਹੈਗਾ। ਆਪਾਂ ਚੱਲਦੇ ਵਾਪਸ। ਦੋਸਤੋ, ਆਪਾਂ khemkaran ਸ਼ਹਿਰ ਦਾ ਬਾਜ਼ਾਰ ਤਾਂ ਦੇਖ ਲਿਆ। ਹੁਣ ਨਾ ਆਪਾਂ ਨੂੰ ਇੱਥੋਂ ਨੌਲੇਜ ਮਿਲੀ ਹੈਗੀ ਆ, ਆਪਾਂ ਨੇ ਦੋ ਤਿੰਨ ਬੰਦਿਆਂ ਨਾਲ ਸਾਡੀ ਗੱਲ ਹੋਈ ਹੈਗੀ ਆ, ਉਹਨਾਂ ਨੇ ਦੱਸਿਆ ਹੈਗਾ khemkaran ਸ਼ਹਿਰ ਦਾ ਨਾਂ ਜਿਹੜਾ ਹੈਗਾ ਨਾ, ਖੇਮ ਸੀਗਾ ਇੱਕ ਮਹਾਤਮਾ ਦਾ ਨਾਂ ਸੀਗਾ ਤੇ ਕਰਨ ਇੱਥੋਂ ਦਾ ਰਾਜਾ ਸੀਗਾ। khemkaran ਜਿਹੜਾ ਪਹਿਲਾਂ khemkaran ਸ਼ਹਿਰ ਸੀ ਨਾ, ਉਦੋਂ ਇੱਥੋਂ ਦਾ ਕਰਨ ਰਾਜਾ ਸੀਗਾ, ਖੇਮ ਜਿਹੜਾ ਉਹ ਮਹਾਤਮਾ ਸੀਗਾ ਜੀ। ਤਾਂ ਖੇਮ ਤੇ ਕਰਨ ਦੇ ਨਾਂ ਤੇ khemkaran ਸ਼ਹਿਰ ਦਾ ਨਾਂ ਪਿਆ ਹੈਗਾ। ਤੇ ਆ ਜਿਹੜਾ ਇੱਥੋਂ ਦਾ ਰਾਜਾ ਸੀ ਨਾ ਇਸ ਸ਼ਹਿਰ ਦਾ, ਉਹਦਾ ਮਹੱਲ ਸੀਗਾ, ਸਾਨੂੰ ਪਤਾ ਲੱਗਿਆ। ਆਹ ਦੇਖੋ ਖੰਡਰ ਬਣਿਆ ਹੈਗਾ ਤੇ ਆਪਾਂ ਦੇਖਦੇ ਅੰਦਰ ਜਾ ਕੇ। ਆ ਦੇਖੋ ਮਹੱਲ ਦਾ ਬਾਹਰੀ ਸਾਈਡ ਜਮਾਂ ਖੰਡਰ ਆ। ਹੁਣ ਦੇਖਦੇ ਇਹਦੇ ਜਾਣ ਦਾ, ਅੰਦਰ ਜਾਣ ਦਾ ਰਸਤਾ। ਹੁਣ ਆਪਾਂ ਮਹੱਲ ਦੇ ਅੰਦਰ ਚੱਲਦੇ ਆ। ਇਹ ਤਾਂ ਹੈਗਾ ਮੇਨ ਮੇਨ ਰੋਡ ਜਿਹਨੂੰ ਕਹਿ ਸਕਦੇ ਆਪਾਂ। ਇਹ ਇੱਕ ਛੋਟੀ ਗਲੀ ਆ ਤੇ ਹੁਣ ਮਹੱਲ ਦੇ ਅੰਦਰ ਜਾ ਕੇ ਦੇਖਦੇ ਆ ਵੀ ਰਾਜਾ ਕਰਨ ਜਿਹਨੇ ਇਹ ਜਿਹਦੇ ਨਾਂ ਤੇ ਸ਼ਹਿਰ ਦਾ ਨਾਂ ਪਿਆ ਹੈਗਾ, ਉਹ ਮਹੱਲ ਕਿਵੇਂ ਦਾ। ਹਾਂਜੀ, ਅੱਗੇ ਆ ਚੱਲ, ਲੋਕ ਲਗਾ ਲੈ, ਸਾਈਕਲ ਨਾ ਕੋਈ ਲੈ ਜੇ, ਲੋਕ ਲਗਾ। ਇਹ ਲੜਕਾ ਮਿਲਿਆ ਸਾਨੂੰ, ਇਹ ਕਹਿੰਦਾ ਮੈਂ ਦਿਖਾਉਂਦਾ ਤੁਹਾਨੂੰ ਮਹੱਲ, ਰਾਜੇ ਦਾ ਮਹਿਲ। ਆਹ ਦੇਖੋ ਇਹਦਾ ਮੇਨ ਫਰੰਟ ਗੇਟ। ਇਹ ਮੈਨੂੰ ਲੱਗਦਾ ਡਬਲ ਸਟੋਰੀ ਉੱਪਰ ਸੀਗਾ, ਉੱਪਰ ਵੀ ਕੋਈ ਤਹਿਖਾਨਾ ਵਗੈਰਾ ਹੋਊਗਾ, ਉੱਪਰ ਚੁਬਾਰਾ ਵਗੈਰਾ ਹੋਊਗਾ। ਜਿਹਦੇ ਨਾਂ ਤੇ ਸ਼ਹਿਰ ਵਸਿਆ ਉਹਦਾ ਮਹੱਲ। ਆਪਾਂ ਥੋੜ੍ਹਾ ਜਿਹਾ ਦੇਖਦੇ ਅੰਦਰੋਂ। ਇਹ ਰਾਜੇ ਦਾ ਮਹਿਲ ਆ, ਮੇਨ ਇਹਦਾ ਦਰਵਾਜ਼ਾ। ਆ ਦੇਖੋ ਅੰਦਰ, ਆ ਦੇਖੋ ਕਮਰੇ, ਉੱਪਰ ਵੀ ਕਮਰਿਆਂ ਦੀ, ਠੀਕ ਹੈ, ਉੱਪਰ ਜਿਹੜਾ ਛੱਤ ਤਾਂ ਸਭ ਕੁਝ ਖੰਡਰ ਹੋ ਗਿਆ। ਹੁਣ ਇਹ ਇੰਨਾ ਕੁ ਇਹ ਆਪਾਂ ਨੂੰ ਦਿਸ ਰਿਹਾ ਹੈਗਾ, ਦੇਖੋ ਕਿਹੜੀ ਕਿਹੜੀ ਛੋਟੀ ਛੋਟੀ ਇੱਟ ਦਾ ਬਣਿਆ ਹੈਗਾ। ਇਹ ਤਾਂ ਆਪਾਂ ਨੂੰ ਇੰਨਾ ਕੁ ਦਿਸ ਰਿਹਾ ਤੇ ਹੋ ਸਕਦਾ ਇਹ ਕਿੰਨਾ ਕਾਫੀ ਵੱਡਾ ਹੋਊਗਾ, ਪਰ ਇਸ ਟਾਈਮ ਜਿਹੜਾ ਜਿਹੜੀ ਛੋਟੀ ਬਿਲਡਿੰਗ ਆ, ਇਹ ਸ਼ਹਿਰ ਦੇ ਜਿਹੜੇ ਫਾਊਂਡਰ ਸੀਗੇ ਰਾਜਾ ਕਰਨ, ਉਹਨਾਂ ਦੀ। ਤੇ ਇੱਥੋਂ ਉੱਪਰੋਂ ਮਹਿਲ ਦੇ ਉੱਪਰ ਪੌੜੀਆਂ ਜਿਹੜੀਆਂ ਇਸ ਸਾਈਡ ਤੋਂ ਚੜ੍ਹਦੀਆਂ ਸੀਗੀਆਂ। ਠੀਕ ਹੈ ਜੀ,
ਇਹ ਛੇ ਮਹੀਨੇ ਉੱਧਰ ਰਿਹਾ ਪੈਂਹਠ 'ਚ।
ਠੀ- ਠੀਕ ਹੈ ਜੀ।
ਛੇਆਂ ਮਹੀਨਿਆਂ ਬਾਅਦ ਜੋ ਉਹਨਾਂ ਚੀਜ਼ ਵਾਸਤੇ ਤੇ ਸਭ ਇੱਟਾਂ ਚੁੱਕ ਕੇ ਲੈ ਗਏ ਭਾਜੀ।
ਪੈਂਹਠ 'ਚ ਜਦੋਂ ਜੰਗ ਲੱਗੀ ਉਦੋਂ ਹੀ ਡਿੱਗਿਆ ਇਹ, ਪਹਿਲਾਂ ਸਹੀ ਹੋਊਗਾ।
ਨਹੀਂ ਨਹੀਂ, ਪਹਿਲੋਂ ਉਦੋਂ ਨਹੀਂ ਡਿੱਗਾ ਇਹ, ਡਿੱਗਾ ਹੋਣੀ ਆ।
ਹੂੰ, ਡਿੱਗਾ ਹੋਣਾ ਉਦੋਂ ਤਾਂ ਸਹੀ ਹੋਊ ਛੱਤ ਛੁੱਤ।
ਉਦੋਂ ਦਾ ਬੰਬ ਬੁੰਬ ਵੱਜੇ ਨੂੰ ਬੰਬ ਬੁੰਬ ਦੀ ਕੋਈ ਨਿੰਦ ਵਿਚਾਰ ਇਹਦੀ ਜਿਹੜੀ ਨੀਂਹ ਬੜੀ ਚੌੜੀ ਆ। ਉਹ ਉਹ ਜਿਹੜਾ ਸਾਹਮਣੇ ਖੱਪਾ ਇਹਦੀ ਦਾ ਨਾ ਮੈਂ ਉੱਤੋਂ ਦੀ ਇਹਦੇ ਬੰਬ ਵੱਜਾ ਉਹ ਡਰੇਨ ਤੋਂ ਆਸ ਨਾਲ ਹੀ ਨੂੰ ਇੱਕ ਪਰਲੇ ਬੰਨੇ ਵੱਜਾ, ਉਹ ਇੱਧਰ ਵੱਜਾ ਕਸੂਰ ਵਾਲਿਆਂ ਦਾ।
ਠੀਕ, ਹਾਂ ਠੀਕ ਹੈ ਜੀ। ਹਾਂ ਹਾਂ ਹਾਂ। ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਤੈਨੂੰ ਨਹੀਂ ਪਰਵਾਹ ਰਹੀ।
ਇਹ ਇਸ ਮਹਿਲ ਦੇ ਤੁਸੀਂ ਕਹਿੰਦੇ ਅੱਠ ਦਰਵਾਜ਼ੇ ਸੀਗੇ ਹਨਾ?
ਹਾਂਜੀ ਹਾਂਜੀ, ਇਹ ਮੰਨਦੇ ਨਹੀਂ ਕਿ ਸ਼ਹਿਰ ਦੇ ਆ।
ਸ਼ਹਿਰ ਦੇ ਅੱਠ ਦਰਵਾਜ਼ੇ ਸੀਗੇ।
ਅੱਠ ਦਰਵਾਜ਼ੇ ਸ਼ਹਿਰ ਦੇ।
ਠੀਕ ਹੈ, ਠੀਕ ਹੈ। ਦੋਸਤੋ, ਇਹ ਮਹੱਲ ਬਾਰੇ ਇੱਥੇ ਗੱਲ ਹੋਈ ਬਾਪੂ ਜੀ ਨਾਲ, ਉਹ ਕਹਿੰਦੇ ਆ ਕਿ ਇਹ ਮਹੱਲ ਪੰਜ ਸੱਤ ਸੌ ਸਾਲ, ਪੰਜ ਸੌ ਤੋਂ ਸੱਤ ਸੌ ਸਾਲ ਪੁਰਾਣਾ ਹੈਗਾ, ਹੋ ਸਕਦਾ ਜ਼ਿਆਦਾ ਹੀ ਹੋਵੇ, ਸੱਤ ਅੱਠ ਸੌ ਸਾਲ। ਤੇ ਇਸ ਮਹੱਲ ਦੇ ਨਾ ਵਿੱਚੋਂ ਇੱਕ ਸੁਰੰਗ ਜਾਂਦੀ ਸੀ, ਉਹ ਢਾਈ ਤਿੰਨ ਕਿਲੋਮੀਟਰ ਦੂਰ ਸੀਗੀ, ਸ਼ਾਇਦ ਕਿਸੇ ਪਿੰਡ ਜਾਂ ਸ਼ਹਿਰ ਦੇ ਵਿੱਚ ਨਿਕਲਦੀ ਹੋਊਗੀ। ਤੇ ਇਹ ਸੀਗਾ ਅੱਜ ਦਾ ਸਫ਼ਰ। ਚਲੋ, ਪੁਰਾਣਾ ਇਹ ਘਰ ਹੈਗਾ ਤੁਹਾਡਾ?
ਇਹ ਤਾਂ ਮੈਨੂੰ ਨਹੀਂ ਪਤਾ, ਮੇਰੇ ਵਿਆਹ ਤੋਂ ਪਹਿਲਾਂ ਹੀ ਆ।
ਅੱਛਾ ਜੀ। ਦੋਸਤੋ, ਆ ਜਿਹੜੀ ਆਪਾਂ ਮਹਿਲ ਦੇਖਿਆ ਹੈਗਾ ਨਾ, ਉਹਦੇ ਲਾਗੇ ਘਰ ਹੈਗੇ ਆ।
ਹਾਂਜੀ
ਤੇ ਆ ਪੂਰੀ ਜਿਹੜੀ ਪੁਰਾਣੀ ਦਿੱਖ ਆ, ਮਤਲਬ ਇਹ ਪਾਕਿਸਤਾਨ ਤੋਂ ਪਹਿਲਾਂ ਦੇ ਘਰ ਹੈਗੇ ਆ, ਪੁਰਾਣੀ ਲੁੱਕ ਅਜੇ ਤੱਕ ਉਵੇਂ ਹੀ ਆ।
ਹਾਂਜੀ ਹਾਂਜੀ।
ਆ ਦੇਖੋ ਦਰਵਾਜ਼ਿਆਂ ਦੇ ਜਿਹੜੇ ਆਰਕੀਟੈਕਚਰ ਆ, ਜੋ ਬਣਤਰ ਆ, ਉਹ ਵੀ ਪੁਰਾਣੀ ਹੈਗੀ। ਗਲੀਆਂ ਵੀ ਭੀੜੀਆਂ ਹੈਗੀਆਂ, ਕਿਉਂਕਿ ਇਹ ਸ਼ਹਿਰ ਪਿੰਡਾਂ ਵਰਗਾ ਹੈਗਾ।
ਹਾਂਜੀ, ਇਹ ਪੁਰਾਣਾ, ਕਾਫੀ ਪੁਰਾਣਾ।
ਤੇ ਘਰ ਵੀ ਦੇਖ ਲਈਏ?
ਦੇਖ ਲਓ, ਆ ਜਾਓ।
ਚਲੋ ਘਰ ਵੀ ਆਪਾਂ ਦਿਖਾਉਣੇ ਤੁਹਾਨੂੰ। ਆਹ ਦਰਵਾਜ਼ਾ ਵੀ ਦੇਖੋ, ਇਹ ਵੀ ਪੁਰਾਣਾ ਹੈਗਾ। ਇਹਨਾਂ ਨੂੰ ਪੁੱਛਿਆ ਹੈਗਾ, ਭੈਣ ਨੂੰ ਪੁੱਛਿਆ, ਉਹ ਕਹਿੰਦੇ ਘਰ ਵੀ ਦੇਖ ਲਓ। ਆ ਦੇਖੋ, ਸ਼ਾਇਦ ਇਹ ਪਾਕਿਸਤਾਨ ਤੋਂ ਪਹਿਲਾਂ ਦਾ ਘਰ ਹੈਗਾ ਜੀ, ਪੁਰਾਣੀ ਲੁੱਕ। ਇੱਥੋਂ ਪੌੜੀਆਂ ਚੜ੍ਹਦੀਆਂ ਘਰ ਨੂੰ। ਅੱਜ ਤਾਂ ਕਦੇ ਆਪਾਂ ਬਹੁਤ ਘੱਟ ਇਹੋ ਜਿਹੇ ਘਰ ਵਗੈਰਾ ਦੇਖਦੇ ਆ, ਕਮਰੇ।
ਤੁਸੀਂ ਕਿੱਥੋਂ?